ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ?
ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਵੀ ਠੀਕ ਠਾਕ ਹਾਂ ਬਿਲਕੁਲ। ਤੇ ਅੱਜ ਦੱਸੋ ਵੀ ਕੀ ਬਣਾਇਆ ਜਾ ਰਿਹਾ?
ਅੱਜ ਮੈਂ ਬਣਾਉਣ ਲੱਗੀ ਆ ਅਲਸੀ ਦੀਆਂ ਪਿੰਨੀਆਂ। ਵੈਸੇ ਤਾਂ ਕਾਫੀ ਚਿਰ ਦੀਆਂ ਅਲਸੀ ਲਿਆ ਕੇ ਰੱਖੀ ਸੀ ਵੀ ਪਿੰਨੀਆਂ ਬਣਾਉਣੀਆਂ ਵਾ, ਤੇ ਕੁਛ ਸਿਆਲ ਦੇ ਦਿਨ ਛੋਟੇ ਛੋਟੇ ਹੁੰਦੇ ਆ, ਟਾਈਮ ਦੀ ਘਾਟ ਹੋਣ ਕਰਕੇ ਤੇ ਬਣਾਈਆਂ ਹੀ ਨਹੀਂ ਗਈਆਂ। ਕੋਈ ਬੱਚਿਆਂ ਨੂੰ ਛੁੱਟੀਆਂ ਸੀ ਤੇ ਇਦਾਂ ਟਾਈਮ ਹੀ ਨਹੀਂ ਲੱਗਦਾ ਰਿਹਾ। ਹੁਣ ਬੱਚੇ ਗਏ ਸਕੂਲ ਤੇ ਮੈਂ ਸੋਚਿਆ ਵੀ ਚੱਲ ਅੱਜ ਐਰਕਾਂ ਕੁਛ ਨਹੀਂ ਬਣਾਇਆ ਹੈਗਾ ਪਿੰਨੀਆਂ ਵਗੈਰਾ। ਅੱਗੇ ਭਾਂਡਾ ਬਣਾਈਦਾ ਜਿੱਦਾਂ ਪਿਛਲੀ ਵਾਰੀ ਵੀ ਬਣਾਇਆ ਸੀ, ਤੇ ਐਤਕਾਂ ਨਹੀਂ ਕੁਛ ਵੀ ਬਣਾਇਆ, ਤੇ ਚਲੋ ਅਲਸੀ ਬਣਾ ਲੈਂਦੇ ਆ। ਨਾਲੇ ਵਿੱਚ ਭੈਣਾਂ ਨੇ ਪਹਿਲਾਂ ਵੀ ਇੱਕ ਦੋ ਵਾਰੀ ਫੋਨ ਕਰਕੇ ਵੀ ਸਪੈਸ਼ਲ ਕਿਹਾ ਸੀ ਤੇ ਕਮੈਂਟ ਵੀ ਆਏ ਸੀ ਵਿੱਚ ਕਈਆਂ ਵੀਡੀਓ ਦੇ ਵਿੱਚ ਵੀ ਤੁਸੀਂ ਮੈਨੂੰ ਅਲਸੀ ਦੀਆਂ ਪਿੰਨੀਆਂ ਸਾਨੂੰ ਬਣਾ ਕੇ ਦੱਸੋ, ਤੇ ਉਹ ਮੈਂ ਆਪਣੇ ਤਰੀਕੇ ਨਾਲ ਬਣਾਉਣ ਲੱਗੀ ਆ। ਨਾਲੇ ਕੁਛ ਮੈਨੂੰ ਪਤਾ ਲੱਗ ਜਾਏਗਾ ਤੇ ਕੁਛ ਕਈਆਂ ਭੈਣਾਂ ਨੂੰ ਪਤਾ ਲੱਗ ਜਾਏਗਾ ਜਿਨ੍ਹਾਂ ਨੂੰ ਨਹੀਂ ਪਤਾ।
ਨਹੀਂ ਪਤਾ ਹੈਗਾ।
ਹਾਂਜੀ ਹਾਂਜੀ।
ਤੇ ਚਲੋ ਕਰੀਏ ਸ਼ੁਰੂ ਫਿਰ ਬਣਾਉਣਾ।
ਹਾਂ, ਬਾਕੀ ਮੈਂ ਆਪਣੇ ਹਿਸਾਬ ਨਾਲ ਬਣਾਉਣ ਲੱਗੀ ਆ ਕਿਉਂਕਿ ਪਹਿਲਾਂ
ਦੇਖ ਦੱਸ ਦਿਓ ਵੀ ਕੀ ਕੀ ਆ ਬਣਾਇਆ ਪਾਇਆ ਤੁਸੀਂ।
ਮੈਂ ਤੇ ਇਹਦੇ ਵਿੱਚ ਬਸ ਅਲਸੀ ਲਈ ਆ, ਜਿੰਨੀ ਅਲਸੀ ਲਈ ਆ ਓਨਾ ਹੀ ਗੁੜ ਲਿਆ ਏ ਤੇ ਵੇਸਣ ਵੀ ਓਨਾ ਹੀ ਲੈ ਲਿਆ ਏ। ਤੇ ਬਾਕੀ ਆ ਮੈਂ ਗਿਰੀ ਬੂਰਾ ਪਾਉਣ ਲੱਗੀ ਆ। ਇਹ ਆਪਣੀ ਮਰਜ਼ੀ ਆ, ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਮੈਂ ਉਦਾਂ ਡਰਾਈ ਫਰੂਟ ਜਿਹੜੇ ਹੁੰਦੇ ਆ ਉਹ ਪਾ ਲਈਦੇ ਆ, ਬਦਾਮ ਤੇ ਕਾਜੂ ਵਗੈਰਾ ਉਹ ਪੀਸ ਕੇ ਪਾ ਲਓ, ਤੇ ਉਹ ਮੈਂ ਕੁਛ ਨਹੀਂ ਪਾਇਆ, ਉਹਦੀ ਜਗ੍ਹਾ ਤੇ ਮੈਂ ਇਹੋ ਹੀ ਇਕੱਲਾ ਪਾਲੇ ਲੱਗੀ ਆ। ਤੇ ਉਦਾਂ ਇਹ ਆਪਣੀ ਮਰਜ਼ੀ ਆ, ਤੁਸੀਂ ਜੋ ਕੁਛ ਮਰਜ਼ੀ ਪਾ ਸਕਦੇ ਹੋ, ਕਿਉਂਕਿ ਠੰਡ ਵਾਸਤੇ ਹੁੰਦਾ ਏ ਤੇ ਠੰਡ ਵਾਸਤੇ ਜਿੰਨੀਆਂ ਵੀ ਗਰਮ ਚੀਜ਼ਾਂ ਅਸੀਂ ਫੁੱਲ ਮਖਾਣੇ ਵੀ ਪਾ ਸਕਦੇ ਆ, ਹੋਰ ਵੀ ਕਈ ਵੈਰਾਈਟੀਆਂ ਹੁੰਦੀਆਂ ਪਾਉਣ ਨੂੰ, ਤੇ ਬਾਕੀ ਆਪਣੀ ਮਰਜ਼ੀ ਹੁੰਦੀ ਆ। ਤੇ ਮੈਂ ਇਹੋ ਹੀ ਚਾਰ ਚੀਜ਼ਾਂ ਲਈਆਂ ਤੇ ਹੁਣ ਇਹਨੂੰ ਪਹਿਲਾਂ ਅਲਸੀ ਨੂੰ ਲੱਗੀ ਆ ਭੁੰਨਣ। ਅਲਸੀ ਨੂੰ ਭੁੰਨ ਕੇ ਫਿਰ ਪੀਹ ਲਾਂਗੇ ਅਸੀਂ। ਇਹਨੂੰ ਭੁੰਨ ਲਾਂਗੇ ਤੇ ਭੁੰਨ ਕੇ ਤੇ ਇਹਨੂੰ ਆਪਣੀ ਮਿਕਸੀ ਦੇ ਵਿੱਚ ਪੀਸ ਲਾਂਗੇ। ਬਸ ਇਹਨੂੰ ਜ਼ਿਆਦਾ ਨਹੀਂ ਭੁੰਨਣਾ ਵੀ ਬਹੁਤਾ ਸੜੇ ਨਾ, ਫਿਰ ਸੜੇ ਦਾ ਸਵਾਦ ਜਿਹਾ ਹੁੰਦਾ ਨਾ ਵਿੱਚ। ਆਹ ਵੇਖੋ ਜਿੱਦਾਂ ਨਾ ਆਵਾਜ਼ ਆਉਣ ਡੈ ਪੈਂਦੀ ਹੈ ਨਾ, ਤੇ ਇਹ ਭੁੱਜਣ ਡਈ ਇਹਦਾ ਮਤਲਬ। ਬਸ ਥੋੜਾ ਜਿਹਾ ਇਹਨੂੰ ਰੱਖਣਾ ਵਾ ਤੇ ਇਹਨੂੰ ਲਾਹ ਲੈਣਾ। ਭੁੱਜ ਹੀ ਗਈ ਆ। ਹਾਂਜੀ, ਆਹ ਭੁੱਜ ਗਈ ਆ। ਇਹ ਜਿੰਨਾ ਚਿਰ ਥੋੜੀ ਠੰਡੀ ਹੁੰਦੀ ਆ ਓਨਾ ਚਿਰ ਅਸੀਂ ਆਹ ਗਿਰੀ ਦਾ ਬੂਰਾ ਜਿਹੜਾ ਉਹ ਭੁੰਨ ਲਾਂਗੇ। ਹਾਂ, ਗਿਰੀ ਕੋਕੋਨਟ ਵਾਲਾ ਬੂਰਾ।
ਕੋਕੋਨਟ ਵਾਲਾ।
ਇਹ ਵੀ ਥੋੜਾ ਜਿਹਾ ਭੁੰਨਣਾ, ਜ਼ਿਆਦਾ ਨਹੀਂ, ਬਸ ਥੋੜਾ ਜਿਹਾ ਵੀ ਜਿਹੜਾ ਕੱਚਾਪਨ ਜਿਹਾ ਹਟ ਜੇ ਇਹਦਾ। ਹਾਂ, ਆਹ ਸਾਰੀ ਨਾ ਇਦਾਂ ਪੀਸ ਲੈਣੀ ਆ। ਭੁੱਜ ਗਈ ਆ ਨਾ ਹੁਣ ਤੇ ਸਾਰੀ ਪੀਸੀ ਜਾਣੀ ਆ। ਉਧਰੋਂ ਆ ਵੀ ਭੁੰਨ ਲਿਆ ਵਾ ਥੋੜਾ ਥੋੜਾ, ਕਲਰ ਥੋੜਾ ਜਿਹਾ ਚੇਂਜ ਕੀਤਾ ਬਸ। ਤੇ ਆ ਵੀ ਸਾਰੀ ਪੀਹ ਲੈਣੀ ਆ।
ਸਾਰੀ ਪੀਹਣੀ ਆ?
ਹਾਂਜੀ, ਸਾਰੀ ਪੀਹ ਕੇ ਇਦਾਂ ਬਰੀਕ ਕਰ ਲੈਣੀ ਆ, ਪਾਊਡਰ ਬਣਾ ਲੈਣਾ।
ਆ ਸਾਰੀ ਅਲਸੀ ਜਿਹੜੀ ਹੈ ਨਾ, ਇਹ ਮੈਂ ਮਿਕਸੀ ਨਾਲ ਪੀਸ ਲਈ ਆ ਤੇ ਜ਼ਿਆਦਾ ਗਰਮ ਨਹੀਂ ਤੇ ਜ਼ਿਆਦਾ ਠੰਡੀ ਵੀ ਨਹੀਂ ਕੀਤੀ, ਕਿਉਂਕਿ ਜੇ ਥੋੜ੍ਹੀ ਥੋੜ੍ਹੀ ਗਰਮ ਆ ਨਾ ਤੇ ਉਹ ਝੱਟ ਪਿਸ ਗਈ ਆ, ਨਹੀਂ ਤੇ ਜੇ ਜ਼ਿਆਦਾ ਠੰਡੀ ਹੋ ਜਾਏ ਉਹ ਫਿਰ ਛੇਤੀ ਨਹੀਂ ਪਿਸਦੀ। ਸਾਰੀ ਝੱਟ ਪਿਸ ਗਈ। ਆ ਵੀ ਹੋ ਗਈ, ਭੁੱਜ ਗਈ, ਆ ਵੀ ਭੁੱਜ ਗਈ। ਹੁਣ ਅਸੀਂ ਕਰਾਂਗੇ ਵੇਸਣ। ਹੁਣ ਅਸੀਂ ਵੇਸਣ ਭੁੰਨਾਂਗੇ ਤੇ ਉੱਦਾਂ ਇਹਦੀ ਜਗ੍ਹਾ ਤੇ ਚਣੇ ਵੀ ਲਏ ਜਾ ਸਕਦੇ ਆ। ਕਈ ਪਿਛਲੀ ਵਾਰੀ ਜਦੋਂ ਅਸੀਂ ਭਾਂਡਾ ਬਣਾਇਆ ਸੀ, ਉਦੋਂ ਚਣੇ ਭੁੰਨ ਕੇ ਤੇ ਫਿਰ ਉਹਨਾਂ ਨੂੰ ਪੀਸਿਆ ਸੀ, ਤੇ ਹੁਣ ਮੈਂ ਵੇਸਣ ਹੀ ਲੈ ਲਿਆ। ਵੇਸਣ ਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਏ। ਤੇ ਇਹਦੇ ਲਈ ਅਸੀਂ ਆਪਣੇ ਹਿਸਾਬ ਨਾਲ ਘਿਓ ਲੈਣਾ ਜਿੰਨੇ ਕੁ 'ਚ ਵੇਸਣ ਭੁੱਜ ਜੇ। ਇਹਦੀ ਜਗ੍ਹਾ ਤੇ ਜੇ ਭੁੱਜੇ ਚਣੇ ਹੁੰਦੇ ਆ, ਉਹ ਵੀ ਬੜੇ ਵਧੀਆ ਲੱਗਦੇ ਆ, ਉਹ ਵੀ ਅਸੀਂ ਕਰ ਸਕਦੇ ਆ, ਪਰ ਮੈਂ ਤੇ ਵੇਸਣ ਹੀ ਲਿਆ। ਹਾਂਜੀ, ਘਿਓ ਪਾ ਕੇ ਦੋ ਤਿੰਨ ਚਮਚੇ ਪਾਏ ਵੱਡੇ, ਫਿਰ ਅਸੀਂ ਵੇਸਣ ਪਾ ਲਿਆ ਵਿੱਚ। ਵੇਸਣ ਨੂੰ ਭੁੰਨਣਾ, ਜੇ ਲੋੜ ਪਏਗੀ ਅਸੀਂ ਘਿਓ ਹੋਰ ਪਾ ਸਕਦੇ ਹਾਂ, ਨਹੀਂ ਤੇ ਇਹਦੇ ਵਿੱਚ ਵੇਸਣ ਭੁੰਨਦੇ ਹਾਂ। ਘਿਓ ਮੈਨੂੰ ਥੋੜ੍ਹਾ ਲੱਗਾ ਏ, ਇਸ ਕਰਕੇ ਮੈਂ ਘਿਓ ਹੋਰ ਪਾ ਲਿਆ ਏ। ਆਪਣੇ ਆਹੋ, ਲੋੜ ਅਨੁਸਾਰ ਸਮਾਨ ਦੇ ਹਿਸਾਬ ਨਾਲ ਹੁੰਦਾ ਨਾ।
ਲੋੜ ਅਨੁਸਾਰ ਪਾਈ ਜਾਓ।
ਹੁਣ ਜਿਵੇਂ ਕੌਲਾ ਕੌਲਾ ਵੱਡਾ ਏ ਜਿਹੜਾ ਵੇਸਣ ਦਾ ਵੀ ਆ, ਤੇ ਸਾਰਾ ਸਮਾਨ ਚੰਗੀ ਤਰ੍ਹਾਂ ਜਿਹਦੇ ਵਿੱਚ ਮਿਕਸ ਹੋ ਜੇ। ਨਾਲ ਘਿਓ ਜਿਹੜਾ ਦੇਸੀ ਇਹ ਕਿਹੜਾ ਮਾੜਾ ਹੁੰਦਾ, ਗਰਮ ਸਹੀ ਹੁੰਦਾ ਵਾ, ਭਾਂਡੇ 'ਚ ਪੈਂਦਾ ਵਾ। ਹਾਂਜੀ, ਵੇਸਣ ਡਹਿ ਪਿਆ ਭੁੱਜਣ, ਥੋੜ੍ਹਾ ਹੀ ਰਹਿ ਗਿਆ ਵਾ। ਤੇ ਜਿਉਂ-ਜਿਉਂ ਅਸੀਂ ਕਰਨਾ ਵਾ, ਇਹਨੂੰ ਭੁੰਨੀ ਜਾਣਾ ਵਾ, ਤਿਉਂ-ਤਿਉਂ ਇਹਨੇ ਘਿਓ ਛੱਡੀ ਜਾਣਾ ਵਾ। ਤੇ ਪਹਿਲਾਂ ਸੱਤਾ ਸੀ ਵੇਸਣ, ਹੁਣ ਬੜਾ ਸੋਹਣਾ ਇਹਨੇ ਘਿਓ ਛੱਡਤਾ ਏ। ਹਾਂਜੀ, ਇੱਧਰ ਵੇਸਣ ਤਕਰੀਬਨ ਭੁੱਜ ਹੀ ਗਿਆ ਵਾ, ਥੋੜ੍ਹੀ ਜਿਹੀ ਕਸਰ ਰਹਿ ਜਾਣੀ ਆ। ਤੇ ਬਾਕੀ ਇੱਧਰ ਮੈਂ ਗੁੜ ਦੀ ਚਾਸ਼ਨੀ ਬਣਾਉਣ ਲੱਗੀ। ਪਹਿਲਾਂ ਤੇ ਉੱਦਾਂ ਜੇ ਚੀਨੀ ਪਾਉਣੀ ਆ ਤਾਂ ਉਹ ਵੀ ਪਾ ਸਕਦੇ ਆ, ਉਹਨੂੰ ਬਰੀਕ ਕਰਕੇ ਪੀਹ ਲਓ। ਤੇ ਥੋੜ੍ਹਾ ਜਿਹਾ ਪਾਣੀ ਪਾਇਆ, ਜ਼ਿਆਦਾ ਨਹੀਂ ਪਾਉਣਾ, ਸਿਰਫ ਇਹਨੂੰ ਘੋਲਣ ਵਾਸਤੇ। ਇਹਦੀ ਇੱਕ ਤਾਰ ਚਾਸ਼ਨੀ ਬਣਾਉਣੀ, ਜ਼ਿਆਦਾ ਨਹੀਂ ਬਣਾਉਣੀ ਸੰਘਣੀ, ਬਸ ਥੋੜ੍ਹੀ ਜਿਹੀ ਇੱਕ ਤਾਰ ਚਾਸ਼ਨੀ ਬਣ ਜੇ, ਇੰਨੀ ਕੁ ਬਣਾਉਣੀ ਆ। ਆਹ ਹੁਣ ਚਾਸ਼ਨੀ ਬਣ ਗਈ ਆਪਣੀ, ਇਹ ਇੱਕ ਤਾਰ ਚਾਸ਼ਨੀ ਇਦਾਂ ਕਰ ਲੱਭਦੀ ਇੱਕ ਤਾਰ, ਇਵੇਂ ਇੱਕ ਤਾਰ ਚਾਸ਼ਨੀ ਬਣਾਉਣੀ ਆ। ਤੇ ਇਹ ਵੀ ਰੈਡੀ ਹੋ ਗਈ ਆ। ਉਧਰੋਂ ਵੇਸਣ ਭੁੱਜ ਗਿਆ। ਇਹ ਭੁੱਜੇ ਵੇਸਣ ਵਿੱਚ ਅਸੀਂ ਆਹ ਵੀ ਪਾ ਦਾਂਗੇ ਅਲਸੀ। ਇਹਨੂੰ ਮਿਕਸ ਕਰਨਾ, ਆਹ ਵੀ ਵਿੱਚੇ ਪਾ ਦੇਣਾ।
ਇਹ ਹੈਗਾ ਗਿਰੀ ਬੂਰਾ।
ਗਿਰੀ ਬੂਰਾ। ਇਹ ਆਪਣੀ ਚੁਆਇਸ ਆ, ਪਾਉਣਾ ਤੇ ਪਾਓ।
ਹਾਂ, ਜ਼ਰੂਰੀ
ਨਹੀਂ ਪਾਉਣਾ ਤਾਂ ਵੀ ਨਾ ਪਾਓ। ਇਹਦੇ ਵਿੱਚ ਗਰਮ ਚੀਜ਼ਾਂ, ਜਿੱਦਾਂ ਜਿੰਨਾ ਗਰਮ ਬਣਾਉਣਾ ਹੋਏ, ਗਰਮ ਚੀਜ਼ਾਂ, ਬਦਾਮ, ਕਾਜੂ, ਜੋ ਮਰਜ਼ੀ ਪਾਓ ਪੀਸ ਕੇ। ਕੜਾਹੀ ਛੋਟੀ ਪੈ ਗਈ ਸਾਡੀ, ਹੈ ਨਾ?
ਖਲਾਰਾ ਪੈ ਗਿਆ।
ਉਹ ਕੜਛੀ ਨੂੰ ਹੱਥ ਵੱਜ ਗਿਆ ਤੇ ਖਲਾਰਾ ਪੈ ਗਿਆ। ਚਲੋ, ਹੁਣ ਇਹਦੇ ਵਿੱਚ ਆਹ ਅਸੀਂ ਚਾਸ਼ਨੀ ਵੀ ਪਾ ਲੈਣੀ ਨਾਲ ਹੀ, ਫਿਰ ਮਿਕਸ ਚੰਗੀ ਤਰ੍ਹਾਂ ਹੋ ਜੂ।
ਖੁਸ਼ਬੂ ਤੇ ਬਹੁਤ ਸ਼ਾਨਦਾਰ ਆ, ਬਾਕੀ ਖਾਣ 'ਚ ਪਤਾ ਨਹੀਂ।
ਖਾਣ 'ਚ ਵੀ ਸ਼ਾਨਦਾਰ ਹੀ ਬਣੇਗਾ।
ਬਸ ਬਣ ਗਿਆ ਇਹ?
ਹਾਂ, ਮਿਕਸ ਕਰਨਾ ਇਹਨੂੰ ਤੇ ਇਹਨਾਂ ਦੀਆਂ ਪਿੰਨੀਆਂ ਬਣਾ ਲਾਂਗੇ।
ਬਸ ਤਿਆਰ।
ਹਾਂ, ਇਹਨਾਂ ਮੈਂ ਕਹਿਣ ਡਈ ਆ ਮਿਕਸ ਕਰ ਲਾਂਗੇ ਇਹਨੂੰ ਤੇ ਇਹਨਾਂ ਦੀਆਂ ਪਿੰਨੀਆਂ ਬਣਾ ਲਾਂਗੇ, ਅਲਸੀ ਦੀਆਂ ਪਿੰਨੀਆਂ ਬਣਾ ਲਾਂਗੇ।
ਕਾਹਦੀਆਂ ਪਿੰਨੀਆਂ ਇਹ? ਅਸਾ ਅਲਸੀ ਦੀਆਂ ਪਿੰਨੀਆਂ, ਨਾਮ ਮੇਰਾ ਨਾਮ ਭੁੱਲ ਗਿਆ।
ਅਲਸੀ ਦੀਆਂ ਪਿੰਨੀਆਂ, ਹਾਂਜੀ।
ਸੌਖੀਆਂ ਹੋਣਾ, ਇੰਨਾ ਔਖਾ ਤਾਂ ਨਹੀਂ ਹੈਗਾ।
ਹਾਂ, ਸੌਖਾ ਕੰਮ ਆ, ਜੇ ਤੇ ਵਾਹਵਾ ਬੱਚਿਆਂ ਨੂੰ ਵੀ ਪਸੰਦ ਆ ਗਿਆ ਫਿਰ ਤੇ ਦੁਬਾਰਾ ਵੀ ਬਣਾ ਸਕਦੇ ਆ, ਤੇ ਨਹੀਂ ਤੇ ਹੋਰ ਕੁਛ ਟਰਾਈ ਕਰਾਂਗੇ ਨਾ। ਹਰ ਵਾਰੀ ਵੱਖਰੀ ਵੱਖਰੀ ਚੀਜ਼ ਕੋਈ ਖਾਣੀ ਚਾਹੀਦੀ। ਪਿਛਲੀ ਵਾਰੀ ਉਹ ਬਣਾਇਆ ਸੀ ਭਾਂਡਾ, ਜਿਹਨੂੰ ਬੋਲਦੇ ਅਸੀਂ ਭਾਂਡਾ ਬੋਲਦੇ ਆ, ਕਈਆਂ ਥਾਵਾਂ ਤੇ ਪੰਜੀਰੀ ਬੋਲਦੇ ਸੀ, ਉਹ ਬਣਾਇਆ ਸੀ। ਐਤਕੀਂ ਉਹ ਨਹੀਂ ਬਣਾਇਆ ਕਿਉਂਕਿ ਸਾਨੂੰ ਲੱਗਣ ਡਿਆ ਜਿੱਦਾਂ ਇੰਨੀ ਠੰਡ ਨਹੀਂ ਆ ਨਾ ਐਰਕਾਂ ਹੈਗੀ। ਪਰ ਚਲੋ ਜਿਹੜੇ ਬਾਹਰ ਕੰਮ ਕੁਮ ਕਰਦੇ ਨੇ, ਜਾਂਦੇ ਨੇ, ਆਉਂਦੇ ਜਾਂਦੇ, ਉਹਨਾਂ ਵਾਸਤੇ ਤੇ ਬਥੇਰੀ ਠੰਡ ਆ। ਅਸੀਂ ਜ਼ਿਆਦਾ ਘਰਾਂ 'ਚ ਰਹਿੰਦੇ ਆ, ਤਾਂ ਕਰਕੇ ਸਾਨੂੰ ਲੱਗਦਾ ਵੀ ਐਰਕਾਂ ਠੰਡ ਪਹਿਲਾਂ ਨਾਲੋਂ ਠੰਡ ਐਰਕਾਂ ਘੱਟ ਪਈ ਆ, ਤੇ ਇੰਨੀ ਲੋੜ ਹੀ ਨਹੀਂ ਪਈ ਸਿਆਲ ਦੀਆਂ ਆ ਭਾਂਡੇ ਭੁੰਡੇ ਖਾਣ ਦੀ। ਸਮਾਨ ਸਾਰਾ ਜਿੰਨਾ ਵੀ ਸੀ ਸਾਰਾ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੈ ਤਾਂ ਗਰਮ ਹੀ, ਪਰ ਚਮਚੇ ਨਾਲ ਕੀਤਾ ਵਾ, ਪਲਟੇ ਦੇ ਨਾਲ। ਤੇ ਹੁਣ ਥੋੜ੍ਹੀਆਂ ਥੋੜ੍ਹੀਆਂ ਗਰਮ ਆ ਜੇ ਤੇ ਪਿੰਨੀਆਂ ਛੋਟੀਆਂ ਛੋਟੀਆਂ ਬਣਾ ਲਈਆਂ ਵਾ, ਵਧੀਆ ਬਣਦੀਆਂ ਨਾ। ਤੇ ਟੇਸਟ ਵੀ ਚੈੱਕ ਕੀਤਾ ਵਾ ਤੇ ਬਹੁਤ ਵਧੀਆ, ਮਿੱਠਾ ਵੀ ਨਾ ਵਾਧਾ ਨਾ ਘੱਟ ਆ, ਬਿਲਕੁਲ ਪਰਫੈਕਟ ਆ। ਤੇ ਜੇ ਘੱਟ ਪਾਉਣਾ ਹੈ ਮਿੱਠਾ ਤੇ ਇਹ ਤੋਂ ਘੱਟ ਵੀ ਗੁੜ ਲੈ ਸਕਦੇ ਆ, ਵੈਸੇ ਤੇ ਇੰਨਾ ਬਹੁਤ ਆ, ਜਿੰਨੀ ਅਲਸੀ ਹੋਏ ਉਨਾ ਬਰਾਬਰ ਗੁੜ ਹੋਏ ਨਾ ਤੇ ਬਹੁਤ ਵਧੀਆ ਮਿੱਠਾ ਰਿਹਾ ਵਾ। ਤੇ ਬਾਕੀ ਵੇਸਣ ਆਪਣੇ ਕੋਲੋਂ ਪਾਇਆ, ਜੇ ਅਸੀਂ ਕੁਛ ਹੋਰ ਪਾਉਣਾ ਹੋਏ ਹੋਰ ਵੀ ਪਾ ਸਕਦੇ ਆ। ਤੇ ਪਿੰਨੀਆਂ ਛੋਟੀਆਂ ਛੋਟੀਆਂ ਬਣਾ ਲਈਆਂ।
ਬਾਕੀ ਸ਼ੁਰੂ 'ਚ ਤੁਸੀਂ ਵੇਖਿਆ ਹੀ ਆ ਵੀ ਸੇਮ ਬਰਤਨ ਦੇ ਵਿੱਚ ਸੇਮ ਸਾਈਜ਼ ਦਾ ਹਨਾ ਸਾਰੀਆਂ ਚੀਜ਼ਾਂ ਪਾਈਆਂ ਵਾ।
ਹਾਂਜੀ, ਜੋ ਜੋ ਸਮਾਨ ਪਾਇਆ। ਵੇਸਣ ਵੀ ਮੈਂ ਸੇਮ ਲਿਆ ਏ, ਅਲਸੀ ਵੀ ਸੇਮ ਲਈ ਤੇ ਇੱਕ ਉਹ ਕੀ ਗੁੜ, ਉਹ ਵੀ ਸੇਮ ਹੀ ਲਿਆ। ਬਾਕੀ ਆਹ ਜਿਹੜਾ ਗਿਰੀ ਬੂਰਾ ਉਹ ਆਪਣੇ ਹਿਸਾਬ ਨਾਲ ਜਿੰਨਾ ਪਾਉਣਾ ਪਾ ਲਓ, ਡਰਾਈ ਫਰੂਟ ਪਾ ਲਓ, ਇਹਦੀ ਜਗ੍ਹਾ ਤੇ ਹੋਰ ਚਨੇ ਪਾਉਣੇ ਆ, ਕਈ ਵਿੱਚ ਆਟਾ ਵੀ ਪਾ ਲੈਂਦੇ ਨੇ। ਵੈਸੇ ਮੈਂ ਵੀ ਕਈ ਵਾਰੀ ਭਾਂਡਾ ਪਹਿਲਾਂ ਬਣਾਉਂਦੀ ਹੁੰਦੀ ਆ, ਵੇਸਣ ਦੀ ਜਗ੍ਹਾ ਤੇ ਆਟਾ ਵੀ ਵਿੱਚ ਥੋੜ੍ਹਾ ਜਿਹਾ ਪਾ ਲਈਦਾ ਕਿੱਲੋ ਕੁ। ਉਹ ਤੇ ਆਪਣੇ ਸਵਾਦ ਹੁੰਦਾ ਵੀ ਵੱਧ ਬਣਾ ਲਓ, ਜਿੰਨੀ ਚੀਜ਼ ਵੱਧ ਬਣ ਜੇਗੀ।
ਵੱਧ ਬਣ ਜਾਂਦੀ ਚੀਜ਼।
ਤੇ
ਤੇ ਇਹ ਸਾਡਾ ਤਰੀਕਾ ਵਾ ਨਾ।
ਹਾਂਜੀ, ਤੇ ਇਹ ਇਸ ਤਰੀਕੇ ਨਾਲ ਮੈਂ ਬਣਾਈ ਆ ਅਲਸੀ। ਬਾਕੀ ਹੋਰ ਵੀ ਕਈ ਭੈਣਾਂ ਦੇ ਆਪਣੇ ਆਪਣੇ ਤਰੀਕੇ ਹੁੰਦੇ ਆ। ਤੇ ਕਈਆਂ ਭੈਣਾਂ ਨੇ ਵਿੱਚ ਪੁੱਛਿਆ ਸੀ ਵੀ ਅਲਸੀ ਬਣਾਉਣੀ ਦੱਸੋ, ਤੇ ਬਸ ਇਦਾਂ ਟਾਈਮ ਹੀ ਨਹੀਂ ਲੱਗਦਾ ਰਿਹਾ, ਕੁਛ ਵਿਆਹਾਂ ਦੇ ਦਿਨ ਚੱਲਣ ਡੇ ਆ, ਕੁਛ ਦਿਨ ਛੋਟੇ ਛੋਟੇ ਚੱਲਣ ਡੇ, ਤਾਂ ਕਰਕੇ। ਤੇ ਹੁਣ ਮੌਕਾ ਮਿਲਿਆ ਸੀ ਅੱਜ, ਵੀਡੀਓ ਨਹੀਂ ਹਲੇ ਤੱਕ ਬਣੀ ਤੇ ਅਸੀਂ ਆਖਿਆ ਚਲੋ ਪਿੰਨੀਆਂ ਬਣਾ ਲੈਂਦੇ ਹਾਂ ਅਲਸੀ ਦੀਆਂ। ਹੋ ਗਏ ਜੀ ਸਾਰੇ ਲੱਡੂ ਤਿਆਰ, ਮਤਲਬ ਕਿ ਪਿੰਨੀਆਂ।
ਪਿੰਨੀਆਂ ਕਹਿ ਲਓ, ਲੱਡੂ ਕਹਿ ਲਓ।
ਪਿੰਨੀਆਂ ਕਹਿ ਲਓ, ਜੋ ਮਰਜ਼ੀ ਕਹਿ ਲਓ, ਇਹ ਅਲਸੀ ਦੀਆਂ ਪਿੰਨੀਆਂ। ਠੀਕ ਹੈ। ਤੇ ਬਾਕੀ ਹੁਣ ਮੈਂ ਤੇ ਸਾਰੀਆਂ ਇਵੇਂ ਬਣਾਉਂਦੀ ਹਾਂ ਅਲਸੀ ਦੀਆਂ ਪਿੰਨੀਆਂ ਜਿਵੇਂ ਬਣਾਈਆਂ ਵਾ, ਤੇ ਬਾਕੀ ਮੇਰੀਆਂ ਭੈਣਾਂ ਦੱਸ ਦਿਓ ਹੋਰ ਕੋਈ ਤਰੀਕੇ ਨਵੇਂ ਤੋਂ ਨਵੇਂ, ਤੇ ਫਿਰ ਗਾਂਹ ਤੋਂ ਅਸੀਂ ਉੱਦਾਂ ਵੀ ਟਰਾਈ ਕਰਾਂਗੇ। ਬਾਕੀ ਆਪਣੀ ਆਪਣੀ ਚੋਇਸ ਹੁੰਦੀ, ਮੈਂ ਦੱਸਿਆ ਨਾ, ਆਪਣੀ ਆਪਣੀ ਚੋਇਸ ਹੁੰਦੀ ਹੈ, ਜੋ ਵੀ ਕਿਸੇ ਨੇ ਪਾਉਣਾ ਹੋਏ, ਗਰਮ ਤੋਂ ਗਰਮ ਚੀਜ਼, ਬਦਾਮ, ਕਾਜੂ, ਜੋ ਵੀ ਪਾਉਣਾ ਹੋਏ ਤਾਂ ਅਸੀਂ ਪਾ ਸਕਦੇ ਹਾਂ। ਤੇ ਬਾਕੀ ਮੈਂ ਵਿੱਚ ਪਾਇਆ ਜੋ ਸਮਾਨ ਉਹ ਤੁਹਾਨੂੰ ਦੱਸਿਆ ਹੀ ਆ ਵੀ ਕੀ ਕੀ ਪਾਇਆ ਵਾ।
ਤੇ ਬਾਕੀ ਬਹੁਤ ਟੇਸਟੀ ਬਣੀਆਂ ਵਾ, ਚੈੱਕ ਵੀ ਕੀਤਾ ਮਿੱਠਾ ਤੇ ਤੁਸੀਂ ਕਰਕੇ ਦੇਖੋ, ਛੋਟੀ ਛੋਟੀਆਂ ਪਿੰਨੀਆਂ ਬਣਾਈਆਂ ਮੈਂ ਕਿਹਾ ਛੋਟੀ ਛੋਟੀਆਂ ਜਿਹੀਆਂ, ਹਾਂ ਬੱਚੇ ਸੌਖੇ ਖਾ ਸਕਣ, ਫਿਰ ਵੇਸਟ ਨਾ ਕਰਨ।
ਮੈਂ ਨਹੀਂ ਕੀਤਾ ਪਰ। ਨਿਆਣੇ ਤੇ ਚੱਲ ਹਾਂ।
ਤੇ ਬਹੁਤ ਵਧੀਆ ਬਣੀਆਂ। ਹੁਣ ਤੁਸੀਂ ਦੱਸਿਓ, ਕਮੈਂਟ ਕਰਿਓ ਜਰੂਰ ਵੀ ਕਿਵੇਂ ਦੀਆਂ ਬਣੀਆਂ। ਬਾਕੀ ਇੱਕ ਗੱਲ ਆ ਵੀ ਜਦੋਂ ਤੁਸੀਂ ਆਂਦੇ ਹੋ ਵੀ ਤੁਸੀਂ ਕੋਈ ਚੀਜ਼ ਬਣਾਉਂਦੇ ਹੋ ਤੇ ਉਹਦੇ ਵੱਲ ਵੇਖ ਕੇ ਸਾਨੂੰ ਜਾਚ ਆਉਂਦੀ ਆ ਜਾਂ ਅਸੀਂ ਜਾਚ ਸਿੱਖਦੇ ਆ ਤੇ ਬਹੁਤ ਵਧੀਆ ਲੱਗਦਾ, ਖੁਸ਼ੀ ਹੁੰਦੀ ਆ। ਇੱਕ ਕਮੈਂਟ ਮੈਂ ਪੜ੍ਹਦੀ ਹਾਂ, ਉਹਦੇ ਵਿੱਚ ਦੱਸਿਆ ਸੀ ਵੀ ਤੁਸੀਂ ਮਨਚੂਰੀਅਨ ਬਣਾਇਆ, ਉਹਦੇ ਵੱਲ ਦੇਖ ਕੇ ਮੈਂ ਵੀ ਬਣਾਇਆ ਤੇ ਬਹੁਤ ਟੇਸਟੀ ਬਣਿਆ। ਤੇ ਬਹੁਤ ਵਧੀਆ ਲੱਗਦਾ ਮਨ ਨੂੰ ਵੀ ਚਲੋ ਅਸੀਂ ਤਾਂ ਆਮ ਘਰੇਲੂ ਚੀਜ਼ਾਂ ਜਿਵੇਂ ਸਾਰੇ ਬਣਾਉਂਦੇ ਇਵੇਂ ਬਣਾਈ ਦੀਆਂ ਵਾ ਤੇ ਸ਼ੇਅਰ ਕਰ ਦਈਦੀਆਂ, ਤੇ ਜੇ ਕਿਸੇ ਦੀ ਹੈਲਪ ਹੋ ਜਾਂਦੀ ਆ ਤੇ ਇਹਦੇ ਵਿੱਚ ਖੁਸ਼ੀ ਮਿਲਦੀ ਆ। ਤੇ ਇਦਾਂ ਹੀ ਜਦੋਂ ਤੁਸੀਂ ਦੱਸਦੇ ਹੋ ਹਰ ਵਾਰੀ ਵੀ ਇਹਦੇ ਵਿੱਚ ਇਵੇਂ ਨਹੀਂ, ਆਹ ਚੀਜ਼ ਵਰਤੋ, ਫਿਰ ਅਸੀਂ ਵੀ ਇਦਾਂ ਟਰਾਈ ਕਰਦੇ ਆ ਤਾਂ ਸਾਨੂੰ ਵੀ ਬਹੁਤ ਹੈਲਪ ਮਿਲਦੀ ਆ। ਤੇ ਬਸ ਰਲ ਮਿਲ ਕੇ ਇਦਾਂ ਕੰਮ ਚੱਲਦਾ ਜਾਏ।
ਤੇ ਦੱਸਿਆ ਜ਼ਰੂਰ ਕਰੋ ਵੀ ਇਹਦੇ ਵਿੱਚ ਆਹ ਚੀਜ਼ ਐਡ ਕਰ ਸਕਦੇ ਆ ਤੇ ਜਾਂ ਵੀ ਤੁਸੀਂ ਇਸ ਤਰੀਕੇ ਨਾਲ ਬਣਾਉਂਦੇ ਜੇ, ਉਹ ਵੀ ਸਾਨੂੰ ਦੱਸਿਆ ਕਰੋ ਵੀ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਆ, ਆਪਾਂ ਵੀ ਟਰਾਈ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਤੇ ਨਾਲੇ ਜਿਹੜੇ ਕਈ ਭੈਣ ਭਰਾ ਕਮੈਂਟ ਪੜ੍ਹਦੇ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਆਹ ਚੀਜ਼ਾਂ ਪੈ ਜਾਂਦੀਆਂ ਵਿੱਚ ਇਹਦੇ।
ਹਾਂਜੀ ਹਾਂਜੀ। ਤੇ ਚਲੋ ਠੀਕ ਆ ਫਿਰ, ਅੱਜ
ਤੇ ਦੱਸਿਆ ਜ਼ਰੂਰ ਕਰੋ। ਅੱਜ ਲਈ ਇੰਨਾ ਹੀ।
ਇੰਨਾ ਹੀ ਅੱਜ ਲਈ।
ਬਣ ਗਈਆਂ ਇਹ ਕਾਹਦੀਆਂ ਪਿੰਨੀਆਂ, ਮੈਂ ਚੇਤਾ ਭੁੱਲ ਜਾਂਦਾ।
ਅਲਸੀ ਦੀਆਂ ਪਿੰਨੀਆਂ।
ਅਲਸੀ ਦੀਆਂ ਪਿੰਨੀਆਂ ਇਹ ਵੀ ਬਣ ਗਈਆਂ।
ਹਾਂਜੀ, ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਚਲੋ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।